ਹਾਂਜੀ, pure premium cotton digital print 5 metre all over suit ਰਹੇਗਾ, ਵਿਦ ਸੌਫਟ ਵਿਸਕੋਸ ਮਸਲੀਨ ਦਾ ਦੁਪੱਟਾ ਰਹੇਗਾ ਡਿਜੀਟਲ ਪ੍ਰਿੰਟ ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ 1290, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। Next, 2.5 metre pure muslin cotton ਦਾ ਫੈਂਸੀ ਥ੍ਰੈਡ ਵਰਕ ਫੁਲਕਾਰੀ ਸਟਾਈਲ ਵਰਕ ਹੈ। ਬਾਟਮ 2.5 ਮੀਟਰ ਰਹੇਗੀ ਮਸਲੀਨ ਕਾਟਨ ਦੀ, ਥ੍ਰੈਡ ਵਰਕ ਹੋਇਆ। ਦੁਪੱਟਾ 2.25 ਮੀਟਰ ਰਹੇਗਾ ਮਸਲੀਨ ਦਾ, ਡਬਲ ਡਾਈ, ਫੋਰ ਸਾਈਡ ਲੈਸ ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ 770, ਫ੍ਰੀ ਸ਼ਿਪਿੰਗ ਆਲ ਇੰਡੀਆ। ਇਹਨਾਂ ਸੂਟਾਂ ਦਾ ਵੀ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ, ਪਿਓਰ ਬੀਬਾ ਕਾਟਨ ਸ਼ਰਟ ਰਹੇਗੀ 175 ਵੱਡੇ ਪਣੇ ਦੀ ਔਰ ਪੈਚ ਵਰਕ, ਨੈਕ ਤੇ ਪੈਚ ਵਰਕ ਹੋਇਆ। ਐਮਬ੍ਰੋਇਡਰੀ ਵਾਲੀ ਕਾਟਨ ਦੀ ਬਾਟਮ ਰਹੇਗੀ, ਵਿਦ ਮਸਲੀਨ ਦਾ ਦੁਪੱਟਾ ਵਰਕ ਹੋਇਆ ਔਰ ਇਸ ਦੇ ਪ੍ਰਾਈਸ ਹੈ ਜੋ 860, ਫ੍ਰੀ ਸ਼ਿਪਿੰਗ। ਨੈਕਸਟ ਹੈ ਜੀ ਆਪਣੇ ਕੋਲ, ਇਹ ਵੀ ਦੁਪੱਟੇ ਵਾਲੇ ਸੂਟ ਰਹਿਣਗੇ। ਪਿਓਰ ਕਾਟਨ ਪ੍ਰਿੰਟਡ ਸ਼ਰਟ ਰਹੇਗੀ, ਪੈਚ ਵਰਕ ਹੋਇਆ ਨੈਕ ਤੇ, ਪਿਓਰ ਕਾਟਨ ਦੀ ਬਾਟਮ ਰਹੇਗੀ, ਐਮਬ੍ਰੋਇਡਰੀ ਵਾਲੀ ਮਸ਼ੀਨ ਵਰਕ ਹੋਇਆ, ਮਸਲੀਨ ਦਾ ਲਾਈਨਿੰਗ ਦੁਪੱਟਾ ਰਹੇਗਾ। ਪ੍ਰਾਈਸ 1290, ਫ੍ਰੀ ਸ਼ਿਪਿੰਗ। ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਹ ਵਾਲੇ ਸੂਟ ਜੋ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੇ ਨੇ, ਮੈਚਿੰਗ ਸੂਟ ਰਹਿਣਗੇ, ਨਾਲ ਦੁਪੱਟਾ ਸੂਟ ਮਿਲੇਗਾ। ਕਾਟਨ ਮੈਚਿੰਗ ਸੂਟ ਆ, ਮਲਮਲ ਵਰਕ ਵਾਲਾ ਦੁਪੱਟਾ ਰਹੇਗਾ। ਸ਼ਰਟ 170 ਵੱਡੇ ਪਣੇ ਦੀ ਰਹੇਗੀ, ਬਾਟਮ ਇਸ ਦੇ ਨਾਲ 2 ਮੀਟਰ ਵੱਡੇ ਪਣੇ ਦੀ ਰਹੂਗੀ, ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 780, ਫ੍ਰੀ ਸ਼ਿਪਿੰਗ। ਇਹਨਾਂ ਸੂਟਾਂ ਦਾ ਵੀ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ, ਲਿਮਟਿਡ ਸਟਾਕ ਹੈ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ-ਬਹੁਤ ਧੰਨਵਾਦ। ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਹ ਵਾਲੇ ਆਪਣੇ ਕੋਲ ਵਿਦਆਊਟ ਦੁਪੱਟਾ ਸੂਟ ਰਹਿਣਗੇ ਪਿਓਰ ਕੈਮਰਿਕ ਕਾਟਨ ਦੇ। ਸ਼ਰਟ 170 ਵੱਡੇ ਪਣੇ ਦੀ, ਬਾਟਮ 2 ਮੀਟਰ ਵੱਡੇ ਪਣੇ ਦੀ, ਮੈਚਿੰਗ ਸੂਟ ਨੇ। ਪ੍ਰਾਈਸ ਇਹਨਾਂ ਸੂਟਾਂ ਦਾ 500, ਫ੍ਰੀ।